Goraya ਪੁਲਿਸ ਨੇ ਲੁੱਟਾਂ ਖੋਹਾਂ ਚੋਰੀ ਦੀਆਂ ਵਾਰਦਾਤਾਂ 'ਚ ਸ਼ਾਮਿਲ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਚੋਰੀ ਕੀਤੇ ਹੋਏ ਸੋਨੇ ਚਾਂਦੀ ਦੇ ਗਹਿਣੇ, ਨਕਦੀ ਅਤੇ ਮੋਬਾਈਲ ਫੋਨ ਬਰਾਮਦ ਕਰਨ ਵਿੱਚ ਕਾਮਯਾਬੀ ਹਾਸਿਲ ਕੀਤੀ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਐਸਐਚਓ ਸਿਕੰਦਰ ਸਿੰਘ ਨੇ ਦੱਸਿਆ ਕਿ ਜਸਵਿੰਦਰ ਲਾਲ ਪੁੱਤਰ ਮਨੋਹਰ ਲਾਲ ਵਾਸੀ ਪਿੰਡ ਧੁਲੇਤਾ ਕੁਝ ਦਿਨ ਪਹਿਲਾਂ ਹੀ 4 ਸਾਲ ਬਾਅਦ ਜੇਲ੍ਹ ਵਿੱਚੋਂ ਬਾਹਰ ਆਇਆ ਸੀ ਅਤੇ ਆਉਂਦੇ ਸਾਰ ਹੀ ਉਸ ਨੇ ਚੋਰੀ ਦੀਆਂ 8 ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ, ਜਿਸ ਤੋਂ ਪੁਲਿਸ ਨੂੰ ਇੱਕ ਸੋਨੇ ਦੀ ਚੇਨ, ਦੋ ਜੋੜੀਆਂ ਸੋਨੇ ਦੀਆਂ ਵਾਲੀਆਂ ਅਤੇ ਇੱਕ ਜੋੜਾ ਝਾਂਜਰਾਂ, ਚਾਂਦੀ ਦੀਆਂ ਪੰਜ ਮੋਬਾਈਲ ਫੋਨ, 7000 ਰੁਪਏ ਨਗਦ ਅਤੇ 135 ਨਸ਼ੀਲੀ ਗੋਲੀਆਂ ਬਰਾਮਦ ਕੀਤੀਆਂ ਹਨ। ਇਸ ਦਾ ਸਾਥੀ ਚੰਦਰ ਸ਼ੇਖ ਉਰਫ ਖੁਸ਼ਕੀ ਪੁੱਤਰ ਵਿਜੇ ਕੁਮਾਰ ਵਾਸੀ ਕ੍ਰਿਸ਼ਨਾ ਕਲੋਨੀ ਗੁਰਾਇਆ ਹਾਲੇ ਫਰਾਰ ਹੈ।
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ, ਸਰਦਾਰ ਸਰਵਣ ਸਿੰਘ ਬੱਲ ਡੀਐਸਪੀ ਫਿਲੌਰ ਦੀ ਰਹਿਨੁਮਾਈ ਹੇਠ ਜੋ ਇਲਾਕੇ ਦੇ ਵਿੱਚ ਲੁੱਟਾਂ ਖੋਹਾਂ, ਚੋਰੀਆਂ, ਦੁਕਾਨਾਂ ਦੇ ਸ਼ਟਰ ਟੁੱਟਣੇ ਜਾਂ ਕੋਠੀਆਂ ਜਿਹੜੀਆਂ ਪਿੰਡਾਂ 'ਚ ਬੰਦ ਪਈਆਂ ਕੋਠੀਆਂ ਜਾਂ ਘਰਾਂ 'ਚ ਸੁੱਤੇ ਪਿਆਂ ਜਾ ਕੇ ਜਿਹੜਾ ਉਹ ਘਰ ਤੋਂ ਜਿਹੜਾ ਸਮਾਨ ਲੁੱਟ ਕੇ ਚੋਰੀ ਕਰਕੇ ਲੈ ਜਾਂਦਾ ਸੀਗਾ, ਇਹ ਬੰਦਾ ਅਸੀਂ ਜਿਹੜਾ ਕੱਲ੍ਹ ਗ੍ਰਿਫਤਾਰ ਕੀਤਾ ਇਹਨੂੰ। ਇਹ ਬੰਦਾ 22 ਤਰੀਕ ਨੂੰ ਜੇਲ੍ਹ ਦੇ ਵਿੱਚੋਂ ਛੁੱਟ ਕੇ ਆਇਆ, 4 ਸਾਲ ਦੀ ਸਜ਼ਾ ਇਹ ਕੱਟ ਕੇ ਆਇਆ। ਇਹਦਾ ਨਾਮ ਹੈਗਾ ਜੀ ਜਸਵਿੰਦਰ ਲਾਲ, ਇਹ ਵਾਸੀ ਧੁਲੇਤੇ ਦਾ ਰਹਿਣ ਵਾਲਾ ਜੀ। ਇਹ 4 ਸਾਲ ਬਾਅਦ ਜੇਲ੍ਹ ਚੋਂ ਆਇਆ ਔਰ ਜਿੱਦਣ ਦਾ ਜੇਲ੍ਹ ਚੋਂ ਆਇਆ ਉਦਣ ਤੋਂ ਇਹਨੇ ਆ ਕੇ 8 ਵਾਰਦਾਤਾਂ ਨੂੰ ਅੰਜਾਮ ਦਿੱਤਾ। ਕਿਸੇ ਦਿਨ ਵੀ ਘਰੇ ਨਹੀਂ ਟਿਕਿਆ, ਡੇਲੀ ਜਿਹੜਾ ਇਹ ਵਾਰਦਾਤ ਕਰਦਾ ਸੀਗਾ। ਤਿੰਨ ਕੋਠੀਆਂ ਇਹਨੇ ਤੋੜੀਆਂ ਨੇ ਰੁੜਕਾ ਖੁਰਦ ਦੇ ਵਿੱਚ। ਉੱਥੋਂ ਇਹਨੇ ਕਾਫੀ ਜਿਹੜਾ ਸੋਨਾ ਵਗੈਰਾ ਜਿਹੜਾ ਉੱਥੋਂ ਇਹਨੇ ਚੋਰੀ ਕੀਤਾ ਆ। ਇੱਕ ਸੁਮਿਤ ਚੌਹਾਨ ਵਾਸੀ ਰੁੜਕਾ ਕਲਾਂ, ਉਹਦੇ ਘਰ 'ਚ ਪਹਿਲੋਂ ਇਹਨੇ ਆਉਂਦਿਆਂ ਹੀ ਫਸਟ ਚੋਰੀ ਉੱਥੋਂ ਕੀਤੀ ਆ। ਉੱਥੋਂ ਇਹਨੇ ਇੱਕ ਮੁੰਦੀ ਤੇ ਇੱਕ ਜੋੜਾ ਸੋਨੇ ਦੀਆਂ ਵਾਲੀਆਂ ਜਿਹੜੀਆਂ ਉੱਥੋਂ ਚੋਰੀ ਕੀਤੀਆਂ। ਨੈਕਸਟ ਡੇ ਇਹਨੇ ਉਸੇ ਹੀ ਪਿੰਡ ਦੇ ਵਿੱਚੋਂ ਫਿਰ ਇੱਕ ਕੋਠੀ ਦੇ ਵਿੱਚੋਂ ਚੋਰੀ ਕੀਤੀ, ਜਿਹੜੇ ਉਹ ਬੰਦੇ ਘਰ 'ਚ ਸੁੱਤੇ ਪਏ ਸੀ, ਕੂਲਰ ਦੀ ਆਵਾਜ਼ ਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਲੱਗਿਆ। ਉੱਥੋਂ ਇਹਨੇ ਇੱਕ ਸੋਨੇ ਦੀ ਚੈਨ ਕਰੀਬ 1.5 ਤੋਲੇ ਦੀ ਹੈਗੀ ਆ ਤੇ ਉੱਥੋਂ ਤਿੰਨ ਜੋੜੇ ਜਿਹੜੇ ਹੈਗੇ ਨੇ ਵਾਲੀਆਂ ਦੇ ਤੇ ਇੱਕ ਜੋੜਾ ਜਿਹੜਾ ਝਾਂਜਰਾਂ ਦਾ ਜਿਹੜਾ ਉੱਥੋਂ ਇਹਨੇ ਚੋਰੀ ਕੀਤਾ ਹੈ ਜੀ। ਇੱਕ ਬੰਦਾ ਇਹਦੇ ਨਾਲ ਹੋਰ ਵੀ ਹੈਗਾ, ਉਹ ਅਸੀਂ ਤਫਤੀਸ਼ ਕਰ ਰਹੇ ਹਾਂ। ਉਹ ਖੁਸ਼ਕੀ ਖੁਸ਼ਕੀ ਨਾਂ ਦਾ ਬੰਦਾ ਆ, ਉਹ ਲੋਕਲ ਗੁਰਾਇਆਂ ਦਾ ਰਹਿਣ ਵਾਲਾ, ਉੱਤੇ ਵੀ ਰੇਡ ਕੀਤੇ ਆ, ਉਹ ਹਾਲੇ ਘਰੋਂ ਭੱਜਿਆ ਹੋਇਆ। ਇਹਦੇ ਖਿਲਾਫ ਪਹਿਲੋਂ ਚਾਰ ਮੁਕੱਦਮੇ ਦਰਜ ਸੀਗੇ, ਇੱਕ ਮੁਕੱਦਮਾ ਐਨਡੀਪੀਐਸ ਐਕਟ ਦਾ, ਇੱਕ ਐਕਸਾਈਜ਼ ਦਾ ਤੇ ਦੋ ਜਿਹੜੇ ਹੈਗੇ ਚੋਰੀਆਂ ਕਰਦੇ ਸੀਗੇ, ਰਾਤ ਦੇ ਸਮੇਂ ਇਹ ਚੋਰੀਆਂ ਕਰਦਾ ਸੀਗਾ।
ਕੋਈ ਗੈਂਗ ਬਣਾਇਆ ਹੋਇਆ ਸੀ ਕਿ ਇਕੱਲਾ ਹੀ ਸੀਗਾ ਇਹ ਸਾਰਾ?
ਨਹੀਂ, ਇਹਨੇ ਆਣ ਕੇ ਹਾਲੇ ਪਹਿਲੀਆਂ ਚੋਰੀਆਂ ਇਹਨੇ ਇਕੱਲੇ ਨੇ ਕੀਤੀਆਂ ਨੇ, ਦੂਜੀਆਂ ਚੋਰੀਆਂ ਦੇ ਵਿੱਚ ਇਹਨੂੰ ਖੁਸ਼ਕੀ ਨੂੰ ਵੀ ਨਾਲ ਇਹਨੇ ਮਿਲਾ ਲਿਆ ਸੀਗਾ। ਇਸ ਦੌਰਾਨ ਇਹਦੇ ਕੋਲ ਕੁਝ ਨਕਦੀ ਬਰਾਮਦ ਹੋਈ, 7000 ਦੇ ਕਰੀਬ ਜਿਹੜੀ ਆ ਨਕਦੀ ਬਰਾਮਦ ਹੋਈ ਆ ਤੇ ਇਹ ਨਸ਼ੀਲੀਆਂ ਗੋਲੀਆਂ ਵੀ 135 ਇਹਦੇ ਕੋਲ ਜਿਹੜੀਆਂ ਉਹ ਬਰਾਮਦ ਹੋਈਆਂ ਨੇ, ਜਿਹਦੇ ਤਹਿਤ ਅਸੀਂ ਮੁਕੱਦਮਾ ਨੰਬਰ 144 ਜਿਹੜਾ ਐਨਡੀਪੀਐਸ ਐਕਟ ਔਰ ਚੋਰੀ ਦੀਆਂ ਧਾਰਾਵਾਂ ਲਾ ਕੇ ਇਹਨੂੰ ਦਰਜ ਕਰ ਦਿੱਤਾ ਗਿਆ ਜੀ।
ਗਹਿਣੇ ਵੀ ਬਰਾਮਦ?
ਹਾਂਜੀ, ਗਹਿਣੇ ਬਰਾਮਦ ਹੋਏ ਨੇ, ਕਾਫੀ ਗਹਿਣੇ ਬਰਾਮਦ ਹੋਏ ਨੇ। ਚੈਨ ਆ ਸੋਨੇ ਦੀ 1.5-2 ਤੋਲੇ ਦੀ ਆ, ਤਿੰਨ ਜੋੜੇ ਵਾਲੀਆਂ ਦੇ ਆ, ਇੱਕ ਵਾਲੀ ਟੁੱਟੀ ਹੋਈ ਆ, ਇੱਕ ਝਾਂਜਰਾਂ ਦਾ ਜੋੜਾ ਜਿਹੜਾ ਉਹ ਬਰਾਮਦ ਹੋਇਆ। ਹੋਰ ਵੀ ਤਫਤੀਸ਼ ਕਰ ਰਹੇ ਆ, ਹੋਰ ਵੀ ਇਹਦੇ ਕਾਫੀ ਹੈਗੇ ਨਿਕਲਣ ਦੇ ਆਸਾਰ ਨੇ। ਔਰ ਜਿਹਨੇ ਸ਼ਟਰ ਤੁਹਾਡੇ ਗੁਰਾਇਆਂ 'ਚ ਇਕੱਲਾ ਹੀ ਜਾ ਕੇ ਸੱਬਲ ਨਾਲ ਤੋੜ ਦਿੰਦਾ ਸੀਗਾ, ਭਲਾ ਅਟੈਂਪਟ ਹੁੰਦੀ, ਬਚਾਅ ਹੋ ਜਾਂਦਾ ਸੀ। ਉਹ ਪੁਲਿਸ ਦੀ ਰਾਤ ਨੂੰ ਗਸ਼ਤ ਬਹੁਤ ਜ਼ਿਆਦਾ, ਇਸ ਕਰਕੇ ਇੱਕ ਦਿਨ ਇਹਨੇ ਇੱਥੇ ਤਹਿਸੀਲ 'ਚ ਜਾ ਕੇ ਵੀ ਦੋ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਉੱਥੇ ਜਾ ਕੇ, ਤੇ ਉੱਥੇ ਵੀ ਕੁਝ ਬਚਾਅ ਹੋ ਗਿਆ। ਤੇ ਫਿਰ ਵੀ ਇਹਨੇ ਕਾਫੀ ਅੱਠ ਵਾਰਦਾਤਾਂ ਨੂੰ ਅੰਜਾਮ ਦਿੱਤਾ 22 ਤਰੀਕ ਤੋਂ ਲੈ ਕੇ ਕੱਲ੍ਹ ਤੱਕ। ਇਹ ਗਹਿਣੇ ਹਾਲੇ ਤਾਂ ਬਰਾਮਦ ਹੀ ਕਰ ਲਏ ਨੇ, ਫਿਰ ਵੀ ਇਹਦੇ ਕੋਲ ਪਤਾ ਕਰਦੇ, ਤਫਤੀਸ਼ ਕਰਦੇ ਵੀ ਜਿਹੜੀ ਹੋਰ ਇਹਨੇ ਚੋਰੀਆਂ ਕੀਤੀਆਂ ਨੇ, ਜਿੱਥੇ ਗਹਿਣੇ ਵੇਚੇ ਨੇ, ਉਹ ਵੀ ਤਫਤੀਸ਼ ਦੇ ਵਿੱਚ ਲਿਆਂਦੇ ਜਾਣਗੇ।